ਇੱਕ ਦੇਸ਼ ਇੱਕ ਚੋਣ ਕੀ ਸੰਭਵ ਹੈ? ਜੇ ਸੰਭਵ ਹੈ ਤਾਂ ਉਹ ਸਟੇਟਾਂ ਜਿਨ੍ਹਾਂ ਦਾ ਇੱਕ ਡਿਫਰੈਂਸ ਚੱਲ ਰਿਹਾ, ਮੰਨ ਲਓ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਤੇ ਸੈਂਟਰ ਦੀ ਚੋਣ ਦਾ ਲਗਭਗ ਢਾਈ ਸਾਲਾਂ ਦੇ ਵਕਫੇ ਦਾ ਫਰਕ ਹੈ, ਢਾਈ ਸਾਲ ਬਾਅਦ ਚੋਣ ਹੁੰਦੀ ਹੈ, ਫਿਰ ਇਹ ਕਿਸ ਤਰ੍ਹਾਂ ਮੈਨੇਜ ਹੋਣਗੀਆਂ ਜਾਂ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਇੱਕ ਦੇਸ਼ ਇੱਕ ਚੋਣ ਨੂੰ ਲੈ ਕੇ ਆ ਸਕਦੀਆਂ ਨੇ?
ਬਹੁਤ ਹੀ ਦੇਸ਼ ਦੀ ਜਮਹੂਰੀਅਤ ਦੇ ਲਈ, ਚੋਣਾਂ ਦੇ ਸਿਸਟਮ ਦੇ ਲਈ ਬੜਾ ਇੱਕ ਤਰ੍ਹਾਂ ਦਾ ਆਦਰਸ਼ ਵਾਲਾ ਇਹ ਸਿਸਟਮ ਅਸੀਂ ਲਿਆ ਰਹੇ ਹਾਂ ਤਾਂ ਕਿ ਸਾਰੇ ਮੁਲਕ 'ਚ ਇੱਕੋ ਸਮੇਂ ਚੋਣਾਂ ਹੋਣ। ਕੇਂਦਰ ਸਰਕਾਰ ਖਿਚੜੀ ਬਣਾਉਣ ਨੂੰ ਫਿਰਦੀ ਹੈ ਚੋਣਾਂ ਦੇ ਮੁੱਦੇ ਨੂੰ ਲੈ ਕੇ, ਉਹਨੂੰ ਪਤਾ ਨਹੀਂ ਖਿਚੜੀ ਦੇਸ਼ ਦੇ ਲੋਕਾਂ ਨੂੰ ਰਾਸ ਆਏਗੀ ਕਿ ਨਹੀਂ ਆਏਗੀ। ਆਪਾਂ ਸਾਰੇ ਜਾਣਦੇ ਹਾਂ ਕਿ ਹੁਣ ਸਾਰੇ ਮੁਲਕ ਦੇ ਵਿੱਚ ਤਾਂ ਭਾਜਪਾ ਦਾ ਰਾਜ ਹੈ ਨਹੀਂ, ਪੰਜਾਬ ਹੈ, ਬੰਗਾਲ ਹੈ, ਹੋਰ ਕਈ ਸੂਬੇ ਹੈ, ਕਿੱਥੇ ਕੀ ਹੋਏਗਾ।
ਹੂੰ ਜੀ ਬਿਲਕੁਲ
ਜਿਹੜੀਆਂ ਗਰੰਟੀਆਂ ਆਪ ਵੱਲੋਂ ਐਲਾਨੀਆਂ ਜਾਣੀਆਂ, ਜਿਹੜੀਆਂ ਸੁਭਾਵਿਕ ਹੀ ਹੈ, ਕਿਉਂਕਿ ਕਹਿੰਦੇ ਦੇਖੋ ਜੀ ਪੰਜਾਬ 'ਚ ਬਿਜਲੀ ਕਿਸ ਤਰ੍ਹਾਂ ਹੈ, ਔਰਤਾਂ ਦੇ ਰੁਜ਼ਗਾਰ ਦੀ ਗੱਲ ਕੀਤੀ ਹੈ ਉਹਨਾਂ, ਦੂਜੇ ਮੁੱਦਿਆਂ ਦੀ ਗੱਲ ਕੀਤੀ। ਭਾਸ਼ਣ ਤਾਂ ਦਿੰਦੇ ਰਹੇ ਪਰ ਗਰੰਟੀਆਂ ਨਹੀਂ ਸੀ ਦੇਣੀਆਂ, ਕਿਉਂਕਿ ਉਡੀਕ ਕਰ ਰਹੇ ਸੀ ਅਰਵਿੰਦ ਕੇਜਰੀਵਾਲ ਆਉਣਗੇ ਤੇ ਤਾਂ ਜਾ ਕੇ ਕਿਤੇ ਗਰੰਟੀਆਂ ਦਾ ਐਲਾਨ ਕੀਤਾ ਜਾਏਗਾ। ਹੁਣ ਐਲਾਨ ਕਾਂਗਰਸ ਨੇ ਤਾਂ ਕਰਤਾ ਹੈ, ਸੋ ਇਹ ਐਲਾਨ ਪੂਰਾ ਹੋਏਗਾ ਕਿ ਨਹੀਂ ਹੋਏਗਾ, ਜਿਹੜੀ ਸਮੁੱਚੀ ਲੀਡਰਸ਼ਿਪ ਉਹਨਾਂ ਨੇ ਕਿਹਾ ਜੀ ਸਾਨੂੰ ਮੌਕਾ ਦਿਓ, ਗਰੰਟੀਆਂ ਪੂਰੀਆਂ ਕਰਾਂਗੇ। ਪਰ ਇਹ ਸਵਾਲ ਹੈ ਇਸ ਕਰਕੇ ਦਿਲਚਸਪ ਹੈ, ਐਨ ਇਸ ਮੌਕੇ ਤੇ ਜਦੋਂ ਇੱਕ ਪਾਸੇ ਐਲਾਨ ਕੀਤਾ ਜਾ ਰਿਹਾ ਸੀ, ਉਸ ਪਾਸੇ ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ, ਉਹਦੇ ਇਸ ਮੁੱਦੇ ਤੇ ਇੱਕ ਸਵਾਲ ਲਿਆ ਜਾ ਰਿਹਾ ਸੀ ਕਿ ਜਿਹੜੀਆਂ ਮੁਫਤ ਰਿਆਇਤਾਂ ਦੇਣ ਦੀਆਂ ਸਹੂਲਤਾਂ ਦੇਣ ਦਾ ਮਾਮਲਾ ਹੈ, ਕੀ ਇਹਦੇ ਤੇ ਪਾਬੰਦੀ ਲੱਗਣੀ ਚਾਹੀਦੀ ਹੈ ਚੋਣਾਂ ਤੋਂ ਪਹਿਲਾਂ, ਕੀ ਇੱਦਾਂ ਗਰੰਟੀਆਂ ਦੇ ਸਕਦੀਆਂ?
ਜੀ ਹੂੰ ਸਤਿ ਸ਼੍ਰੀ ਅਕਾਲ ਜੀ, ਨਿਊਜ਼ ਬਿਹਾਈਂਡ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਕੁਝ ਅਹਿਮ ਮੁੱਦਿਆਂ ਦੇ ਉੱਪਰ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸੀਨੀਅਰ ਜਰਨਲਿਸਟ ਜਗਤਾਰ ਸਿੰਘ ਸਿੱਧੂ ਹੁਣਾਂ ਦਾ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਾਡੇ ਨਾਲ ਜੁੜਨ ਦੇ ਲਈ।
ਭਰਾ ਤੁਹਾਨੂੰ ਤੇ ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਆਪਾਂ ਹਾਜ਼ਰ ਹਾਂ ਤੇ ਤਬਸਰਾ ਲੈ ਕੇ ਖਬਰਾਂ ਦਾ ਪਿਛੋਕੜ ਕੀ ਹੈ ਦਰਸ਼ਕਾਂ ਦੀ ਕਚਹਿਰੀ 'ਚ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਇੱਕ ਦੇਸ਼ ਇੱਕ ਚੋਣ ਦਾ ਜਿਹੜਾ ਬਿੱਲ ਹੈ ਉਹ ਪਾਸ ਕਰ ਦਿੱਤਾ ਗਿਆ ਕੈਬਨਿਟ ਦੇ ਵੱਲੋਂ ਤੇ ਹੁਣ ਪਾਰਲੀਮੈਂਟ ਦੇ ਵਿੱਚੋਂ ਬਿੱਲ ਜਾਣਾ ਹੈ। ਇਸ ਜਿਹੜੀ ਇੱਕ ਤਜਵੀਜ਼ ਰੱਖੀ ਗਈ ਹੈ ਇਹਦੇ ਤੇ ਵੱਡਾ ਸਵਾਲ ਇਹ ਹੈ ਕਿ ਇੱਕ ਦੇਸ਼ ਇੱਕ ਚੋਣ ਕੀ ਸੰਭਵ ਹੈ? ਜੇ ਸੰਭਵ ਹੈ ਤਾਂ ਉਹ ਸਟੇਟਾਂ ਜਿਨ੍ਹਾਂ ਦਾ ਇੱਕ ਡਿਫਰੈਂਸ ਚੱਲ ਰਿਹਾ, ਮੰਨ ਲਓ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਤੇ ਸੈਂਟਰ ਦੀ ਚੋਣ ਦਾ ਲਗਭਗ ਢਾਈ ਸਾਲਾਂ ਦੇ ਵਕਫੇ ਦਾ ਫਰਕ ਹੈ, ਢਾਈ ਸਾਲ ਬਾਅਦ ਚੋਣ ਹੁੰਦੀ ਹੈ, ਫਿਰ ਇਹ ਕਿਸ ਤਰ੍ਹਾਂ ਮੈਨੇਜ ਹੋਣਗੀਆਂ ਜਾਂ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਇੱਕ ਦੇਸ਼ ਇੱਕ ਚੋਣ ਨੂੰ ਲੈ ਕੇ ਆ ਸਕਦੀਆਂ ਨੇ? ਜੀ
ਦੇਖੋ ਪ੍ਰਭ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਦੂਜੇ ਪਾਸੇ ਇਹਦਾ ਜਵਾਬ ਆਪਾਂ ਇਸ ਮੁੱਦੇ ਤੇ ਗੱਲ ਕਰਨ ਤੋਂ ਪਹਿਲਾਂ ਇਸ ਮੁਲਕ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਨੇ ਕੈਬਨਿਟ ਦਾ ਇਹ ਫੈਸਲਾ ਹੋਇਆ ਕਿ ਸੁਭਾਵਿਕ ਹੀ ਹੈ, ਕਿਉਂਕਿ ਕੈਬਨਿਟ ਤਾਂ ਉਹਨਾਂ ਦੀ ਅਗਵਾਈ 'ਚ ਹੀ ਹੋਣੀ ਹੈ, ਤੇ ਉਹਨਾਂ ਨੇ ਇਹਦੇ ਹੱਕ ਦੇ ਵਿੱਚ ਬਾਹਰ ਜਿਹੜਾ ਟਵੀਟ ਕੀਤਾ ਕਿ ਵੀ ਬਹੁਤ ਹੀ ਦੇਸ਼ ਦੀ ਜਮਹੂਰੀਅਤ ਦੇ ਲਈ, ਚੋਣਾਂ ਦੇ ਸਿਸਟਮ ਦੇ ਲਈ ਬੜਾ ਇੱਕ ਤਰ੍ਹਾਂ ਦਾ ਆਦਰਸ਼ ਵਾਲਾ ਇਹ ਸਿਸਟਮ ਅਸੀਂ ਲਿਆ ਰਹੇ ਹਾਂ ਤਾਂ ਕਿ ਸਾਰੇ ਮੁਲਕ 'ਚ ਇੱਕੋ ਸਮੇਂ ਚੋਣਾਂ ਹੋਣ।
ਜੀ
ਦੇਖੋ, ਮੁਲਕ ਦੇ ਪ੍ਰਧਾਨ ਮੰਤਰੀ ਬਾਰੇ ਅਕਸਰ ਕਿਹਾ ਜਾਂਦਾ ਹੈ ਕਿ ਅਸੰਭਵ ਨੂੰ ਵੀ ਸੰਭਵ ਕਰਕੇ ਦਿਖਾਉਂਦੇ ਆ। ਜਿੱਦਾਂ ਤੁਸੀਂ ਸਵਾਲ ਲਿਆ, ਜਿੱਦਾਂ ਬਹੁਤ ਸਾਰੇ ਦਰਸ਼ਕ ਇਸ ਮਾਮਲੇ ਤੇ ਇਦਾਂ ਹੀ ਸੋਚ ਰਹੇ ਹੋਣੇ ਕਿ ਕਿਵੇਂ ਪੋਸੀਬਲ ਹੋ ਸਕਦਾ ਹੈ, ਕਿਉਂਕਿ ਇੱਕ ਆਪਾਂ ਤਾਂ ਪੰਜਾਬ ਦੀ ਗੱਲ ਕਰਦੇ ਹਾਂ, ਇਹ ਦੇਸ਼ ਦੇ ਇੰਨੇ ਸੂਬੇ ਹੈ, ਕਿਸੇ ਦੀ ਕਦੋਂ ਇਲੈਕਸ਼ਨ ਹੋਈ ਹੈ, ਕਿਸੇ ਦੀ ਕਦੋਂ ਇਲੈਕਸ਼ਨ ਹੋਈ ਹੈ।
ਜੀ।
ਬਹੁਤ ਸਾਰੀਆਂ ਕੰਪਲਿਕੇਸ਼ਨ ਕੇਵਲ ਪਰ ਇਲੈਕਸ਼ਨ ਹੋਣ ਜਾਂ ਨਾ ਹੋਣ ਦੀਆਂ ਨਹੀਂ ਹੈ। ਮੌਸਮ ਸਾਡੇ ਮੁਲਕ ਦੇ ਵਿੱਚ ਬੜੀ ਵੱਡੀ ਭੂਮਿਕਾ ਅਦਾ ਕਰਦਾ ਹੈ।
ਹੂੰ
ਜੰਮੂ ਕਸ਼ਮੀਰ ਦੇ ਵਿੱਚ ਕਦੋਂ ਚੋਣਾਂ ਆਉਣੀਆਂ ਚਾਹੀਦੀਆਂ, ਕੀ ਉੱਥੇ ਬਰਫ਼ਬਾਰੀ ਤਾਂ ਨਹੀਂ ਹੋ ਰਹੀ, ਇਹ ਧਿਆਨ ਦੇਖਣਾ ਪਏਗਾ। ਅਸਾਮ, ਉੱਤਰਾਂਚਲ ਜਿਹੜੇ ਹੈਗੇ ਦੱਖਣੀ ਪੂਰਬੀ ਸੂਬੇ ਹੈ, ਉੱਥੇ ਕਿਹੋ ਜਿਹਾ ਮੌਸਮ ਹੋਏਗਾ, ਕੀ ਰਾਜਸਥਾਨ 'ਚ ਐਨ ਜਮਾਂ ਤਪਦੀ ਗਰਮੀ 'ਚ ਇਲੈਕਸ਼ਨ ਹੋ ਸਕਦੀ ਹੈ।
ਜੀ
ਇਹਦੇ ਤਿਉਹਾਰ ਇਸ ਮੁਲਕ ਦੇ ਅੰਦਰ ਵੱਡੀ ਭੂਮਿਕਾ ਨਿਭਾਉਂਦੇ ਆ। ਕਿਸੇ ਸੂਬੇ ਦੇ ਅੰਦਰ ਕੋਈ ਬਹੁਤ ਵੱਡਾ ਸੂਬੇ ਦਾ ਆਪਣਾ ਤਿਉਹਾਰ ਹੁੰਦਾ, ਉਹ ਸੂਬੇ ਦੇ ਤਿਉਹਾਰ ਦੇ ਚੱਲਦਿਆਂ ਇਲੈਕਸ਼ਨ ਕਰਵਾਈ ਜਾ ਸਕਦੀ ਹੈ। ਇੱਦਾਂ ਹੀ ਤਕਰੀਬਨ ਜਿਹੜੀ ਫਸਲਾਂ ਦੀ ਵੀ ਆਪਾਂ ਗੱਲ ਕਰ ਲਈਏ, ਉਹਨਾਂ ਦੀ ਭੂਮਿਕਾ ਹੈ। ਦੇਖੋ, ਕਣਕ ਦੀ ਵਾਢੀ, ਕਣਕ ਦੀ ਬਿਜਾਈ, ਝੋਨੇ ਦੀ ਵਾਢੀ, ਝੋਨੇ ਦੀ ਲਵਾਈ, ਇਹ ਆਪਣੇ ਆਪ 'ਚ ਅਹਿਮ ਹੈ।
ਜੀ
ਸਾਰਾ ਪੰਜਾਬ ਤੇ ਹੋਰ ਇਸੇ ਤਰੀਕੇ ਨਾਲ ਜਿਹੜੇ ਝੋਨਾ ਬੀਜਣ ਵਾਲੇ, ਲਾਉਣ ਵਾਲੇ ਸੂਬੇ ਹੈ, ਉਹ ਦੋਨਾਂ ਮੌਕਿਆਂ ਤੇ ਉਹਨਾਂ ਦੇ ਮਜ਼ਦੂਰ, ਕਿਸਾਨ ਜਿਹੜੇ ਲੱਖਾਂ ਦੀ ਗਿਣਤੀ 'ਚ ਹੁੰਦੇ ਆ, ਰੁੱਝੇ ਹੋਏ ਆ। ਇਹ ਸਾਰੇ ਕਾਸੇ ਦਾ ਘਮਸਾਨ ਕਿਵੇਂ ਇੱਕ ਸੂਬੇ 'ਚ ਜਿਹੜਾ ਕਿਵੇਂ ਲੱਗਦਾ ਕਿ ਵੱਖ-ਵੱਖ ਜਿਵੇਂ ਹੁੰਦਾ ਨਾ ਕਿ ਔਰਤਾਂ ਜਿਹੜੀਆਂ ਹੈਗੀਆਂ ਖਿਚੜੀ ਬਣਾਉਂਦੀਆਂ, ਕੋਈ ਥੋੜ੍ਹੀ ਜਿਹੀ ਦਾਲ ਪਾ ਦਿੱਤੀ, ਥੋੜ੍ਹੇ ਜਿਹੇ ਚਾਵਲ ਪਾ ਤੇ, ਥੋੜ੍ਹਾ ਜਿਹਾ ਕੁਝ ਹੋਰ ਪਾ ਤਾ, ਫਿਰ ਖਾਣ ਵਾਲੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਚਾਵਲ ਕਿਹੜੇ ਆ ਤੇ ਦਾਲ ਕਿਹੜੀ ਹੈ।
ਜੀ ਜੀ।
ਸੋ ਕੇਂਦਰ ਸਰਕਾਰ ਖਿਚੜੀ ਬਣਾਉਣ ਨੂੰ ਫਿਰਦੀ ਹੈ ਚੋਣਾਂ ਦੇ ਮੁੱਦੇ ਨੂੰ ਲੈ ਕੇ, ਉਹਨੂੰ ਪਤਾ ਨਹੀਂ ਖਿਚੜੀ ਦੇਸ਼ ਦੇ ਲੋਕਾਂ ਨੂੰ ਰਾਸ ਆਏਗੀ ਕਿ ਨਹੀਂ ਆਏਗੀ। ਇਹ ਸਹੀ ਹੈ ਕਿ ਕੈਬਨਿਟ ਨੇ ਪ੍ਰਵਾਨਗੀ ਦੇ ਦਿੱਤੀ ਹੈ। ਕੈਬਨਿਟ ਵੱਲੋਂ ਦਿੱਤੀ ਪ੍ਰਵਾਨਗੀ ਦੀ ਅਹਿਮੀਅਤ ਇਸ ਕਰਕੇ ਤਾਂ ਹੈ ਕਿ ਕੈਬਨਿਟ ਦੀ ਪ੍ਰਵਾਨਗੀ ਹੈ, ਪਰ ਇਹਦੀ ਦੂਜੇ ਪਾਸੇ ਇੰਨੀ ਅਹਿਮੀਅਤ ਇਸ ਕਰਕੇ ਵੀ ਨਹੀਂ ਹੈ ਕਿਉਂਕਿ ਕੈਬਨਿਟ ਨੇ ਹੀ ਤਾਂ ਇਹ ਸਬ ਕਮੇਟੀ ਬਣਾਈ ਸੀ ਜਿਹਦੀ ਅਗਵਾਈ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਕਰ ਰਹੇ ਹੈ। ਉਹਨਾਂ ਨੇ ਉੱਚ ਪੱਧਰੀ ਕਮੇਟੀ ਹੈ, ਰਿਪੋਰਟ ਸਬਮਿਟ ਕੀਤੀ ਹੈ, ਕਾਫੀ ਲੋਕਾਂ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਰਿਪੋਰਟ ਲਿਆਂਦੀ ਹੈ।
ਜੀ ਹੂੰ
ਹੁਣ ਰਿਪੋਰਟ ਜਿਹੜੀ ਆ ਰਿਹਾ, ਜਿਹੜਾ ਅੱਗੇ ਆਏਗਾ ਸਰਦ ਰੁੱਤ ਸੈਸ਼ਨ ਆਪਾਂ ਕਹਿੰਦੇ ਹਾਂ ਪਾਰਲੀਮੈਂਟ ਦਾ, ਉਸ ਦੇ ਵਿੱਚ ਇਹ ਪੇਸ਼ ਕੀਤਾ ਜਾਏਗਾ।
ਜੀ
ਪਰ ਇਹਦੇ 'ਚ ਜਿੱਥੇ ਆਪਾਂ ਸੂਬਿਆਂ ਦੀ ਗੱਲ ਕਰ ਰਹੇ ਹਾਂ, ਸੂਬਿਆਂ ਦੇ ਮੁਤਾਬਕ ਵੀ ਕਈ ਮੱਦਾਂ ਇਹਦੇ 'ਚ ਇਹੋ ਜਿਹੀਆਂ ਹੈਗੀਆਂ ਕਿ ਕੁਝ ਮੱਦਾਂ ਦੇ ਉੱਪਰ ਸੂਬਿਆਂ ਦੀ ਸਹਿਮਤੀ ਲੈਣੀ ਵੀ ਜ਼ਰੂਰੀ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਹੁਣ ਸਾਰੇ ਮੁਲਕ ਦੇ ਵਿੱਚ ਤਾਂ ਭਾਜਪਾ ਦਾ ਰਾਜ ਹੈ ਨਹੀਂ, ਪੰਜਾਬ ਹੈ, ਬੰਗਾਲ ਹੈ, ਹੋਰ ਕਈ ਸੂਬੇ ਹੈ, ਕਿੱਥੇ ਕੀ ਹੋਏਗਾ।
ਹੂੰ ਜੀ ਬਿਲਕੁਲ
ਆਪਣੇ ਗੁਆਂਢ 'ਚ ਆਪਾਂ ਹਰ ਰੋਜ਼ ਹਰਿਆਣਾ ਦੀ ਗੱਲ ਕਰਦੇ ਹਾਂ, ਉੱਥੇ ਇਲੈਕਸ਼ਨ ਹੋਣੀ ਹੈ, ਕਿਹੜੀ ਸਰਕਾਰ ਆਏਗੀ ਕਿਹੜੀ ਨਹੀਂ ਆਏਗੀ, ਅਜੇ ਚੋਣਾਂ ਹੋਣਗੀਆਂ, ਉਸ ਤੋਂ ਬਾਅਦ ਸਰਕਾਰ ਬਣਨੀ ਹੈ, ਪੰਜ ਸਾਲ ਚੱਲਣੀ ਹੈ। ਸੋ ਇਹ ਤਾਂ ਹੈਗੀਆਂ ਕੰਪਲੀਕੇਸ਼ਨਾਂ ਸੂਬਿਆਂ ਦੇ ਪੱਧਰ ਦੀਆਂ ਚੋਣਾਂ ਨੂੰ ਲੈ ਕੇ।
ਜੀ।
ਕੌਮੀ ਪੱਧਰ ਤੇ ਪਾਰਲੀਮੈਂਟ ਦੇ ਅੰਦਰ ਵੀ ਬਿੱਲ ਪਾਸ ਕਰਨ ਦੇ ਲਈ ਦੋ ਤਿਹਾਈ ਬਹੁਮਤ ਚਾਹੀਦਾ। ਕੀ ਦੋ ਤਿਹਾਈ ਬਹੁਮਤ ਕੇਂਦਰ ਸਰਕਾਰ ਜੁਟਾ ਸਕੇਗੀ?
ਜੀ।
ਹੁਣ ਪਹਿਲਾਂ ਵਾਲੀਆਂ ਗੱਲਾਂ ਤਾਂ ਰਹੀਆਂ ਨਹੀਂ ਕਿ ਕਿਸ ਤਰੀਕੇ ਨਾਲ ਕੇਂਦਰ ਦਾ ਭਾਰੀ ਬਹੁਮਤ ਸੀ। ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜਾ ਐਨਡੀਏ ਹੈਗਾ ਦੋ ਸੌ ਚਾਲੀ ਉਹਨਾਂ ਦੀ ਸਟਰੈਂਥ ਹੈਗੀ ਟੋਟਲ ਮਿਲਾ ਕੇ। ਇਹ ਠੀਕ ਹੈ ਕਿ ਵਿਰੋਧੀ ਧਿਰ ਦੀ ਗਿਣਤੀ ਉਹਦੇ ਨਾਲੋਂ ਘੱਟ ਹੈ, ਪਰ ਰਾਜ ਸਭਾ ਦੇ ਮੈਂਬਰ, ਪਾਰਲੀਮੈਂਟ ਦੇ ਮੈਂਬਰ ਸਾਰਿਆਂ ਦੀ ਸਟਰੈਂਥ ਮਿਲਾ ਕੇ ਦੋ ਤਿਹਾਈ, ਜੇ ਉਹਦੇ 'ਚ ਵਿਰੋਧੀ ਧਿਰਾਂ ਦੀ ਕੁਝ ਹਮਾਇਤ ਹੋਏਗੀ। ਇਹ ਸਹੀ ਹੈ ਕਿ ਕੁਝ ਵਿਰੋਧੀ ਧਿਰਾਂ, ਹਾਲਾਂਕਿ ਉਹਨੇ ਸਦਨ 'ਚ ਗਿਣਤੀ ਕਿੰਨੀ ਹੈ ਕਿੰਨੀ ਨਹੀਂ, ਪਰ ਬਹੁਤੀਆਂ ਇਫੈਕਟਿਵ ਨਹੀਂ।
ਜੀ।
ਜਿਵੇਂ ਬਸਪਾ ਹੈਗੀ ਹੈ, ਮਾਇਆਵਤੀ ਉਹਨਾਂ ਦੇ ਜਿਹੜੇ ਹੈੱਡ ਹੈ, ਮਾਇਆਵਤੀ ਨੇ ਤਾਂ ਨਾਲ ਦੀ ਨਾਲ ਹੀ ਬਿਆਨ ਦਿੱਤਾ ਕਿ ਦੇਖੋ ਜੀ ਇਹ ਇਹਦੀ ਅਸੀਂ ਹਮਾਇਤ ਕਰਦੇ ਹਾਂ, ਪਰ ਦੇਸ਼ ਦੇ ਹਿੱਤ ਵਿੱਚ ਹੋਣਾ ਚਾਹੀਦਾ ਤਾਂ ਤਾਂ ਹੋ ਸਕਦਾ। ਹੁਣ ਬੀਬਾ ਮਾਇਆਵਤੀ ਜੀ ਨੂੰ ਇਹ ਪੁੱਛੇ ਕਿ ਕੇਂਦਰ ਨੇ ਜਿਹੜਾ ਫੈਸਲਾ ਲਿਆ ਉਹ ਕਿਵੇਂ ਕਹਿਣਗੇ ਦੇਸ਼ ਦੇ ਹਿੱਤ ਵਿੱਚ ਨਹੀਂ ਹੈ। ਜਾਣੀ ਇਹ ਜਿਹੇ ਰੋਲ ਵੀ ਪਲੇ ਕੀਤੇ ਜਾਂਦੇ ਆ ਵਿਰੋਧੀ ਧਿਰ ਦੇ ਆਗੂਆਂ ਵੱਲੋਂ ਕਿ ਹਮਾਇਤ ਤਾਂ ਕਰਦੇ ਆ, ਪਰ ਨਾਲ ਇੱਕ ਲਾਈਨ ਬੋਲਤੀ ਕਿ ਦੇਸ਼ ਦੇ ਹਿੱਤ ਵਿੱਚ ਹੋਵੇ ਤਾਂ ਅਸੀਂ ਹਮਾਇਤ ਕਰਦੇ ਹਾਂ। ਹੁਣ ਕੌਣ ਕਹੇਗਾ ਦੇਸ਼ ਦੇ ਹਿੱਤ ਵਿੱਚ ਨਹੀਂ ਹੈ? ਇਹ ਗੱਲ ਮਾਇਆਵਤੀ ਵੀ ਜਾਣਦੀ ਹੈ ਤੇ ਇਹ ਗੱਲ ਜਿਹੜੇ ਵਿਰੋਧੀ ਧਿਰ ਦੇ ਆਗੂ ਉਹ ਵੀ ਜਾਣਦੇ ਆ। ਸੋ ਇਸ ਤਰ੍ਹਾਂ ਦੀ ਇੱਦਾਂ ਦੀਆਂ ਹੋਰ ਵੀ ਕੁਝ ਪਾਰਟੀਆਂ ਜਿਹੜੀਆਂ ਹਮਾਇਤ ਕਰ ਰਹੀਆਂ, ਇਹ ਵੀ ਪ੍ਰਧਾਨ ਮੰਤਰੀ ਨੇ ਇੰਡੀਕੇਟ ਕੀਤਾ ਕਿ ਗੱਠਜੋੜ ਦੇ ਨਾਲ ਜਿਹੜੀਆਂ ਜੁੜੀਆਂ ਪਾਰਟੀਆਂ, ਹਾਲਾਂਕਿ ਵਿਰੋਧੀ ਧਿਰਾਂ ਵੱਲੋਂ ਕਿਹਾ ਜਾ ਰਿਹਾ ਸੀ ਇਹਨਾਂ ਮੁੱਦਿਆਂ ਤੇ ਸਪੋਰਟ ਨਹੀਂ ਕਰਨਗੇ ਜਿਹੜੀਆਂ ਗੱਠਜੋੜ ਦੂਜੀਆਂ ਸ਼ਾਮਲ ਧਿਰਾਂ, ਪਰ ਪ੍ਰਧਾਨ ਮੰਤਰੀ ਦਾ ਕਹਿਣਾ ਕਿ ਨਹੀਂ, ਉਹਨਾਂ ਧਿਰਾਂ ਵੱਲੋਂ ਵੀ ਹਮਾਇਤ ਦਿੱਤੀ ਜਾਏਗੀ। ਸੋ ਸਾਰਾ ਕੁਝ ਮਿਲਾ ਕੇ ਵੀ ਜਿਹੜਾ ਹੈਗਾ, ਜਿੱਦਾਂ ਮੈਂ ਸ਼ੁਰੂ 'ਚ ਕਮੈਂਟ ਕੀਤਾ ਸੀ ਕਿ ਕੀ ਕੇਂਦਰ ਚੋਣਾਂ ਦੀ ਖਿਚੜੀ ਪਕਾ ਸਕੇਗਾ ਜਾਂ ਨਹੀਂ ਪਕਾ ਸਕੇਗਾ, ਇਹ ਸਰਦਰੁੱਤ ਸੈਸ਼ਨ ਤੇ ਡਿਪੈਂਡ ਕਰਦਾ ਹੈ।
ਜੀ।
ਹਾਂ, ਇੰਨੀ ਗੱਲ ਜ਼ਰੂਰ ਆਪਾਂ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗੇ, ਇਹ ਦੇਸ਼ ਦੀ ਜਿਹੜੀ ਮੁੱਖ ਵਿਰੋਧੀ ਧਿਰ ਹੈ ਉਹਦੇ ਆਗੂ ਆ ਖੜਗੇ। ਖੜਗੇ ਨੇ ਕਹਿਤਾ ਕਿ ਵੀ ਜੋ ਕੁਝ ਕੀਤਾ ਜਾ ਰਿਹਾ ਹੈ ਇਹ ਲੋਕਾਂ ਦਾ ਚੋਣਾਂ ਤੋਂ ਧਿਆਨ ਭਟਕਾਉਣ ਦੇ ਲਈ ਕੀਤਾ ਜਾ ਰਿਹਾ ਹੈ।
ਹੂੰ
ਕਹਿੰਦੇ ਕਈ ਸੂਬਿਆਂ 'ਚ ਇਲੈਕਸ਼ਨ ਹੋ ਰਹੀਆਂ। ਹੁਣ ਦੇਖੋ, ਇੱਦਾਂ ਲੱਗਦਾ ਕਿ ਪਝੱਤਰ ਸਾਲਾਂ ਬਾਅਦ ਵੀ ਨਾ ਇਹ ਦੇਸ਼ 'ਚ ਇੱਦਾਂ ਦੇ ਸਿਸਟਮ, ਇੱਦਾਂ ਦੀਆਂ ਗੱਲਾਂ ਦੇ ਉੱਤੇ ਬਹਿਸਾਂ ਹੋ ਰਹੀਆਂ, ਜਿਵੇਂ ਲੱਗਦਾ ਕਿ ਪਝੱਤਰ ਛਿਹੱਤਰ ਸਾਲ ਤਾਂ ਇਹ ਦੇਸ਼ ਦੇ ਆਗੂਆਂ ਨੇ, ਦੇਸ਼ ਦੀ ਪਾਰਲੀਮੈਂਟ ਨੇ, ਸੂਬਿਆਂ ਨੇ ਅੱਖਾਂ ਹੀ ਮੀਚੀ ਰੱਖੀਆਂ, ਇਹ ਕਦੇ ਧਿਆਨ 'ਚ ਆਇਆ ਹੀ ਨਹੀਂ ਕਿਸੇ ਦੇ ਵੀ ਕੀ ਇਸ ਦੇਸ਼ ਦੇ ਅੰਦਰ ਇੱਕ ਚੋਣ ਵੀ ਹੋ ਸਕਦੀ ਹੈ, ਪਾਰਲੀਮੈਂਟ ਤੋਂ ਲੈ ਕੇ ਪੰਚਾਇਤ ਇਲੈਕਸ਼ਨ ਤੱਕ ਕਿਵੇਂ ਪੋਸੀਬਲ ਹੈ।
ਹੂੰ ਜੀ।
ਖੜਗੇ ਹੁਣੀ ਕਹਿੰਦੇ ਕਿ ਵੀ ਇਹ ਧਿਆਨ ਭਟਕਾਉਣ ਦਾ ਮਾਮਲਾ, ਤੁਸੀਂ ਲੋਕਾਂ ਦੇ ਵਿਕਾਸ ਦੀ ਗੱਲ ਕਰੋ, ਰੁਜ਼ਗਾਰ ਦੀ ਗੱਲ ਕਰੋ, ਬਹੁਤ ਵੱਡੇ ਮੁੱਦੇ ਇਸ ਦੇਸ਼ ਨੂੰ ਸੰਕਟ ਦਾ ਸਾਹਮਣਾ ਜਿਹਨਾਂ ਮੁੱਦਿਆਂ ਤੇ ਕਰਨਾ ਪੈ ਰਿਹਾ, ਉਹਨਾਂ ਮੁੱਦਿਆਂ ਤੇ ਚਰਚਾ ਹੋਣੀ ਚਾਹੀਦੀ ਹੈ। ਹੁਣ ਚਰਚਾ ਹੀ ਇਸ ਗੱਲ ਤੇ ਛਿੜ ਪਏਗੀ ਕਿਉਂਕਿ ਪਾਰਲੀਮੈਂਟ ਜਦੋਂ ਹੀ ਇਹ ਬਿੱਲ ਪੇਸ਼ ਹੋਏਗਾ, ਵਿਰੋਧੀ ਧਿਰ ਜਿਹੜੀਆਂ ਇਹਦੇ ਖਿਲਾਫ ਬੋਲਣਗੀਆਂ, ਉਹਨਾਂ ਨੇ ਇਸ ਮੁੱਦੇ ਤੇ ਗੱਲ ਕਰਨੀ ਹੈ ਤੇ ਕੇਂਦਰ ਨੇ ਨਾਲ ਦੀ ਨਾਲ ਕਹਿਣਾ ਜੀ ਦੇਸ਼ ਦੇ ਹਿੱਤ ਵਿੱਚ ਹੈ। ਸੋ ਵਿਰੋਧੀ ਧਿਰ ਸਮਝਦੀ ਹੈ ਕਿ ਧਿਆਨ ਭਟਕਾਉਣ ਵਾਲਾ ਹੈ, ਪਰ ਪ੍ਰਧਾਨ ਮੰਤਰੀ ਜੀ ਇਹ ਆਖਦੇ ਹੈ ਕਿ ਬਹੁਤ ਹੀ ਆਦਰਸ਼ ਬਿੱਲ ਲਿਆਂਦਾ ਜਾ ਰਿਹਾ ਜਿਹਦਾ ਕਾਨੂੰਨ ਬਣੇਗਾ। ਇਹ ਤੋਂ ਇੱਕ ਲਾਈਨ ਹੋਰ ਕਹਿ ਕੇ ਆਪਾਂ ਅੱਗੇ ਮਸਲੇ ਤੇ ਜਾ ਸਕਦੇ ਹਾਂ। ਉਹ ਦੇਸ਼ ਦੇ ਉਹ ਸ਼ਕਤੀਸ਼ਾਲੀ ਗ੍ਰਹਿ ਮੰਤਰੀ ਹੈ ਅਮਿਤ ਸ਼ਾਹ। ਅਮਿਤ ਸ਼ਾਹ ਕਹਿਣਾ ਕਿ ਜੋ ਮਰਜ਼ੀ ਹੋ ਜੇ, ਅਗਲੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ, ਜਾਣੀ ਜਿਹੜੀਆਂ ਉਨੱਤੀ ਚ ਪਾਰਲੀਮੈਂਟ ਦੀਆਂ ਚੋਣਾਂ ਆਉਣਗੀਆਂ, ਉਸ ਤੋਂ ਪਹਿਲਾਂ ਪਹਿਲਾਂ ਕਹਿੰਦੇ ਸੀ ਇੱਕ ਕਾਨੂੰਨ ਜਿਹੜਾ ਹੈਗਾ ਉਹ ਇੱਕ ਦੇਸ਼ ਤੇ ਇੱਕ ਕਾਨੂੰਨ ਲਾਗੂ ਕਰ ਹੀ ਦਿਆਂਗੇ, ਜਾਣੀ ਇੱਕੋ ਸਮੇਂ ਚੋਣਾਂ ਹੋਣਗੀਆਂ ਸਾਰੇ ਮੁਲਕ 'ਚ, ਉਨੱਤੀ ਤੋਂ ਪਹਿਲਾਂ ਪਹਿਲਾਂ ਕਹਿੰਦੇ ਲਾਗੂ ਕਰ ਦਿੱਤਾ ਜਾਏ। ਦੇਖਿਆ ਜਾਏਗਾ ਕਿ ਪਾਰਲੀਮੈਂਟ 'ਚ ਕੀ ਹੁੰਦਾ, ਪਰ ਕੇਂਦਰ ਨੇ ਬਹਿਸ ਜ਼ਰੂਰ ਛੇੜਤੀ ਹੈ ਦੇਸ਼ ਦੇ ਅੰਦਰ ਇੱਕ ਨਵੇਂ ਮੁੱਦੇ ਨੂੰ ਲੈ ਕੇ।
ਜੀ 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 ਸੋ ਗੱਲ ਅੱਗੇ ਜੰਮੂ ਕਸ਼ਮੀਰ ਦੀ ਕਰੀਏ ਤਾਂ ਸਿੱਧੂ ਸਾਹਿਬ, ਜੰਮੂ ਕਸ਼ਮੀਰ ਦੇ ਵਿੱਚ ਪਹਿਲੇ ਪੜਾਅ ਦੇ ਤਹਿਤ VOTING ਹੈ ਜਿਹੜੀ ਹੋ ਚੁੱਕੀ ਹੈ ਤੇ ਲਗਭਗ ਇਕਾਹਠ ਫੀਸਦੀ VOTING ਹੈ ਜਿਹੜੀ ਅਪਰੋਕਸੀਮੇਟਲੀ ਹੋਈ ਹੈ।
ਜੀ ਪ੍ਰਭ।
ਹਾਲਾਂਕਿ ਵੇਖਿਆ ਜਾਵੇ ਤਾਂ ਜਿਸ ਤਰ੍ਹਾਂ ਦਸ ਸਾਲ ਬਾਅਦ ਚੋਣ ਹੋਈ ਹੈ ਤਾਂ ਫੀਸਦ ਹਾਲੇ ਵੀ ਘੱਟ ਹੈ, ਪਰ ਫਿਰ ਵੀ ਕਾਫੀ ਲੋਕਾਂ ਨੇ ਜਿਹੜਾ ਆਪਣੇ ਜਮਹੂਰੀ ਹੱਕ ਦੀ ਵਰਤੋਂ ਕੀਤੀ ਤੇ ਜਿਹੜੀ ਵੋਟ ਹੈ ਉਹ ਪਾਈ ਹੈ। ਸੋ ਪਹਿਲੇ ਪੜਾਅ ਦੀ ਇਸ VOTING ਨੂੰ ਕਿਵੇਂ ਦੇਖਦੇ ਹੋ?
ਆ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਇਕਾਹਠ ਫੀਸਦੀ ਦੀ ਪੋਲਿੰਗ ਹੋਈ ਹੈ, ਪਰ ਜੇ ਅੰਕੜਿਆਂ ਦੀ ਆਪਾਂ ਗੱਲ ਕਰੀਏ ਨਾ ਤਾਂ ਉਹਦੇ ਮੁਤਾਬਕ ਕਿਹਾ ਜਾ ਸਕਦਾ ਹੈ ਕਿ ਘੱਟੋ ਘੱਟ ਪਿਛਲੇ ਦਸ ਸਾਲਾਂ ਦੇ ਅੰਦਰ, ਚਾਹੇ ਪਾਰਲੀਮੈਂਟ ਦੀਆਂ ਚੋਣਾਂ ਦੀ ਗੱਲ ਕਰ ਲਈਏ, ਚਾਹੇ ਆਪਾਂ ਕਰ ਲਈਏ ਵਿਧਾਨ ਸਭਾ ਚੋਣ ਦੀ, ਇੰਨੀ VOTING ਕਦੇ ਵੀ ਨਹੀਂ ਹੋਈ। ਪਹਿਲਾ ਮੌਕਾ ਹੈ ਕਿ ਇਕਾਹਠ ਫੀਸਦੀ ਦੀ ਪੋਲਿੰਗ ਦਾ ਹੋਣਾ। ਇਹਦੀ ਅਹਿਮੀਅਤ ਮੈਂ ਇਸ ਕਰਕੇ ਵੀ ਸਮਝਾਂ ਕਿ ਦੇਖੋ, ਧਾਰਾ ਤਿੰਨ ਸੌ ਸੱਤਰ ਖਤਮ ਕਰਨ ਤੋਂ ਬਾਅਦ ਇਹ ਇਲੈਕਸ਼ਨ ਹੋਈ ਹੈ। ਕਿਧਰੇ ਜੇ VOTING ਜਿਹੜੀ ਜੇ ਇਹਦੀ ਪਰਸੈਂਟੇਜ ਸਹੀ ਮੰਨਿਆ ਜਾਏ ਤਾਂ ਉਸ ਲਿਹਾਜ਼ ਨਾਲ ਤਾਂ ਫਿਰ ਉਸ ਸੂਬੇ ਦੇ ਲੋਕਾਂ ਨੇ ਹੁੰਗਾਰਾ ਭਰਿਆ ਤਿੰਨ ਸੌ ਸੱਤਰ ਤੋੜਨ ਨੂੰ। ਔਰ ਇਹ ਵੱਖਰੀ ਗੱਲ ਹੈ ਕਿ ਸਰਕਾਰ ਕਿਸ ਦੇ ਹੱਕ 'ਚ ਬਣਦੀ ਹੈ, ਕਿਸ ਦੇ ਹੱਕ 'ਚ ਨਹੀਂ ਬਣਦੀ, ਕਿਉਂਕਿ ਜ਼ਿਆਦਾ ਜੋ VOTING ਹੁੰਦੀ ਹੈ, ਕਈ ਵਾਰ ਇਹ ਵੀ ਹੁੰਦਾ ਹੈ ਕਿ ਉਹ ਸੂਬੇ ਦੇ ਜਿਹੜੇ ਵੋਟਰ ਹੁੰਦੇ ਆ ਉਹ ਚਾਹੁੰਦੇ ਹੁੰਦੇ ਆ ਕਿ ਇਸ ਢੰਗ ਦੀ ਸਰਕਾਰ ਜਾਂ ਇੱਦਾਂ ਦੀ ਲੀਡਰਸ਼ਿਪ ਆਉਣੀ ਚਾਹੀਦੀ ਹੈ, ਤੇ ਫਿਰ ਉਹ ਹੁੰਮ ਹੁਮਾ ਕੇ ਵੋਟਾਂ ਕਰਦੇ ਆ।
ਜੀ ਜੀ
ਸੋ ਧਾਰਾ ਤਿੰਨ ਸੌ ਸੱਤਰ ਦੇ ਖਿਲਾਫ ਵੋਟ ਹੋਈ ਹੈ, ਹੱਕ 'ਚ ਹੋਈ ਹੈ, ਡਿਸਕਸ਼ਨਾਂ ਤਾਂ ਹੋਈਆਂ ਇਹਨਾਂ ਮੁੱਦਿਆਂ ਤੇ, ਪਰ ਜਦੋਂ ਕਿਤੇ ਨਤੀਜੇ ਆਉਣਗੇ, ਜਿਹੜੀ ਜੰਮੂ ਕਸ਼ਮੀਰ ਦੀ ਇਲੈਕਸ਼ਨ ਦੇ ਹੋਰ ਇੱਕ ਦੋ ਪੜਾਅ ਰਹਿੰਦੇ ਆ, ਆਖਰੀ ਪੜਾਅ ਵੀ ਹੋਣਾ, ਉਸ ਤੋਂ ਪਹਿਲਾਂ ਵਿਚਕਾਰਲਾ ਪੜਾਅ ਹੈ, ਉਸ ਤੋਂ ਬਾਅਦ ਜੋ ਨਤੀਜਾ ਆਏਗਾ ਉਹ ਨਤੀਜਾ ਤੈਅ ਕਰੇਗਾ ਕਿ ਜਿਹੜੀ ਇਕਾਹਠ ਫੀਸਦੀ VOTING, ਇੱਕ ਤਾਂ ਦੂਜੇ ਪੜਾਵਾਂ 'ਚ ਵੀ ਦੇਖਿਆ ਜਾਏਗਾ ਕਿ ਕੀ ਇਹ ਟ੍ਰੈਂਡ ਕੰਟੀਨਿਊ ਰਹਿੰਦਾ ਹੈ।
ਹੂੰ ਜੀ
ਕੰਟੀਨਿਊ ਰਹਿਣ ਤੋਂ ਬਾਅਦ ਜੇ ਨਤੀਜੇ ਆਉਂਦਾ ਆਖਿਰ ਇਹ ਨਤੀਜਾ ਇਹ ਗੱਲ ਜ਼ਰੂਰ ਤੈਅ ਕਰੇਗਾ ਕਿ ਜੰਮੂ ਕਸ਼ਮੀਰ ਦੇ ਲੋਕਾਂ ਨੇ ਧਾਰਾ ਤਿੰਨ ਸੌ ਸੱਤਰ ਤੋੜਨ ਦੇ ਹੱਕ 'ਚ ਵੋਟ ਕੀਤੀ ਹੈ ਜਾਂ ਉਹਦੀ ਹਮਾਇਤ ਕੀਤੀ ਹੈ। ਕੇਂਦਰ ਜੋ ਮਰਜ਼ੀ ਕਹੇ, ਵਿਰੋਧੀ ਧਿਰਾਂ ਜੋ ਮਰਜ਼ੀ ਕਹਿਣ, ਜੰਮੂ ਤੇ ਕਸ਼ਮੀਰ ਦੇ ਲੋਕਾਂ ਨੂੰ ਇੱਕ ਮੌਕਾ ਮਿਲਿਆ ਆਪਣਾ ਫਤਵਾ ਦੇਣ ਦਾ। ਸੋ ਬਹੁਤ ਦਿਲਚਸਪ ਜਿਹੜਾ ਇਸ਼ੂ ਹੋਏਗਾ ਕਿ ਜੰਮੂ ਤੇ ਕਸ਼ਮੀਰ ਦੇ ਲੋਕ ਕਿਸ ਕਦਰ ਕਿਸ ਤਰ੍ਹਾਂ ਨੂੰ ਫਤਵਾ ਦੇਣ ਜਾ ਰਹੇ ਹੈ। ਜੀ।
ਸੋ ਸਿੱਧੂ ਸਾਹਿਬ, ਅਗਲੇ ਮੁੱਦੇ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਵਿੱਚ ਇਸ ਸਮੇਂ ਕਾਫੀ ਗਹਿਮਾ ਗਹਿਮੀ ਚੱਲ ਰਹੀ ਹੈ, ਕਿਉਂਕਿ ਚੋਣਾਂ ਦਾ ਸਮਾਂ ਜਿਹੜਾ ਉਹ ਬਿਲਕੁਲ ਨਜ਼ਦੀਕ ਆ ਰਿਹਾ। ਹਰ ਇੱਕ ਪਾਰਟੀ ਹੈ ਜਿਹੜੀ ਆਪਣੀ ਵਾਹ ਜਿਹੜੀ ਉਹ ਦੱਬ ਕੇ ਲਾ ਰਹੀ ਹੈ। ਪਰ ਕਾਂਗਰਸ ਦੀ ਗੱਲ ਕਰੀਏ, ਜਿੱਥੇ ਕਾਂਗਰਸ ਦਾ ਆਧਾਰ ਮਜ਼ਬੂਤ ਨਜ਼ਰ ਆ ਰਿਹਾ, ਤਾਂ ਉੱਥੇ ਹੀ ਕਾਂਗਰਸ ਕਿਸੇ ਵੀ ਤਰੀਕੇ ਦੀ ਕੋਈ ਵੀ ਕਮੀ ਹੈ ਜਿਹੜੀ ਨਹੀਂ ਛੱਡਣੀ ਚਾਹੁੰਦੀ। ਤੇ ਕੱਲ ਜਿਹੜੀਆਂ ਹਰਿਆਣਾ ਦੇ ਵਿੱਚ ਸੱਤ ਗਰੰਟੀਆਂ ਨੇ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ ਕਾਂਗਰਸ ਦੇ ਵੱਲੋਂ। ਸੋ ਇਹਨਾਂ ਸੱਤ ਗਰੰਟੀਆਂ ਬਾਰੇ ਤੁਸੀਂ ਕੀ ਰਾਏ ਰੱਖਦੇ ਹੋ ਕਿ ਇਹਨਾਂ ਸੱਤ ਗਰੰਟੀਆਂ ਦੇ ਵਿੱਚ ਕਿੰਨਾ ਕੁ ਵਜ਼ਨ ਹੈ ਜਾਂ ਇਹ ਕਿੰਨੀਆਂ ਕੁ ਸਫਲਤਾਪੂਰਵਕ ਨੇਪਰੇ ਚੜ੍ਹ ਸਕਦੀਆਂ ਜਾਂ ਕਿੰਨੀ ਕੁ ਮਦਦ ਕਾਂਗਰਸ ਦੀ ਕਰ ਸਕਦੀਆਂ?
ਜੀ ਅ ਪ੍ਰਭ, ਜਦੋਂ ਆਪਾਂ ਹਰਿਆਣਾ ਚੋਣਾਂ ਦੀ ਗੱਲ ਕਰਦੇ ਹਾਂ, ਜੋ ਤੁਸੀਂ ਸਵਾਲ ਲਿਆ, ਇਹ ਸਵਾਲ ਵੀ ਬਹੁਤ ਅਹਿਮ ਸਵਾਲ ਹੈ। ਇਹਦੇ ਕਈ ਐਂਗਲ ਹੈ। ਇੱਕ ਤਾਂ ਇਹ ਹੈ ਕਿ ਜੇ ਆਪਾਂ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਕਾਫੀ ਜਿਹੜੀ ਵੋਟਾਂ ਦੀ ਆਪਾਂ ਜਦੋਂ ਗੱਲ ਕਰਦੇ ਹਾਂ ਬਾਕੀਆਂ ਦੇ ਮੁਕਾਬਲੇ 'ਚ ਅੱਗੇ ਚੱਲ ਰਹੀ ਹੈ, ਚਾਹੇ ਉਮੀਦਵਾਰਾਂ ਦੇ ਐਲਾਨ ਦਾ ਸਵਾਲ ਹੈ, ਜਿੱਦਾਂ ਹੁਣ ਗਰੰਟੀਆਂ ਦੀ ਗੱਲ ਕरें, ਗਰੰਟੀਆਂ ਦਾ ਸਵਾਲ ਹੈ। ਅਜੇ ਸ਼ਾਇਦ ਹੋਰ ਕਿਸੇ ਧਿਰ ਨੇ ਇਸ ਤਰ੍ਹਾਂ ਦੀਆਂ ਗਰੰਟੀਆਂ ਨਹੀਂ ਦਿੱਤੀਆਂ। ਕਾਂਗਰਸ ਦੇ ਪ੍ਰਧਾਨ ਆਏ ਉੱਥੇ ਖੜ੍ਹ ਗਏ। ਇਸੇ ਤਰੀਕੇ ਨਾਲ ਪੰਜਾਬ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਹੋਰ ਕਈ ਕੱਦਾਵਰ ਕਾਂਗਰਸ ਦੇ ਆਗੂ ਪ੍ਰੈਸ ਕਾਨਫਰੰਸ ਕਰਕੇ ਬਕਾਇਦਾ ਉਹਨਾਂ ਨੇ ਸੱਤ ਗਰੰਟੀਆਂ ਦੇਣ ਦਾ ਐਲਾਨ ਕੀਤਾ। ਉਹ ਐਲਾਨ ਦੇਖੋ ਕਿਸ ਕਦਰ ਹੈ ਕਿ ਜਿਹੜਾ ਗੈਸ ਸਿਲੰਡਰ ਹੈ ਜੀ, ਉਹਦੀ ਕੀਮਤ ਪੰਜ ਸੌ ਰੁਪਏ ਕੀਤੀ ਜਾਏਗੀ, ਯਾਨੀ ਸਸਤਾ ਕੀਤਾ ਜਾਏਗਾ, ਲੋਕਾਂ ਨੂੰ ਸਸਤਾ ਦਿੱਤਾ ਜਾਏਗਾ। ਇਸ ਤਰ੍ਹਾਂ ਬੁਢਾਪਾ ਪੈਨਸ਼ਨ ਦੀ ਗੱਲ ਕੀਤੀ ਗਈ ਹੈ ਕਿ ਬੁਢਾਪਾ ਪੈਨਸ਼ਨ ਦਿੱਤੀ ਜਾਏਗੀ। ਇੱਦਾਂ ਹੀ ਜਿਹੜਾ ਹੈਗਾ, ਜਿੱਦਾਂ ਪੰਜਾਬ ਦੇ ਅੰਦਰ ਹੈ, ਇਸ ਤਰ੍ਹਾਂ ਹੀ ਉਹਨਾਂ ਨੇ ਕਿਹਾ ਕਿ ਹਰਿਆਣੇ ਦੇ ਵਿੱਚ ਅਠਾਰਾਂ ਸਾਲ ਤੋਂ ਲੈ ਕੇ ਸੱਠ ਸਾਲ ਤੱਕ ਦੀਆਂ ਮਹਿਲਾਵਾਂ ਹੈਗੀਆਂ, ਉਹਨਾਂ ਨੂੰ ਦੋ ਦੋ ਹਜ਼ਾਰ ਰੁਪਏ ਪ੍ਰਤੀ ਮਹੀਨਾ ਦਿੱਤਾ ਜਾਏਗਾ। ਪੰਜਾਬ ਦੀ ਤਰਜ਼ ਤੇ ਇੱਕ ਹੋਰ ਗਰੰਟੀ ਵੀ ਦਿੱਤੀ ਗਈ ਹੈ, ਉਹ ਗਰੰਟੀ ਹੈ ਮੁਫਤ ਬਿਜਲੀ ਦੀ। ਕਹਿੰਦੇ ਤਿੰਨ ਸੌ ਯੂਨਿਟ ਤੱਕ ਬਿਜਲੀ ਮੁਫਤ ਮਿਲੇਗੀ। ਪਹਿਲੀ ਗੱਲ ਤਾਂ ਭਾਜਪਾ ਤਾਂ ਇਹਦੀ ਆਲੋਚਨਾ ਕਰੇਗੀ ਕਰੇਗੀ, ਕਿਤੇ ਲੱਗਦਾ ਹੈ ਕਿ ਆਪ ਵਾਲੇ ਵੀ ਹੱਥ ਮਲਦੇ ਰਹਿ ਗਏ, ਕਿਉਂਕਿ ਇਹਨਾਂ ਗਰੰਟੀਆਂ ਦੇ ਅਧਿਕਾਰ ਤਾਂ ਆਪ ਵਾਲਿਆਂ ਦਾ ਸੀ।
ਹੂੰ
ਪੰਜਾਬ 'ਚ ਕਹਿੰਦੇ ਦੇਖੋ ਜੀ ਅਸੀਂ ਤਿੰਨ ਸੌ ਤੱਕ ਯੂਨਿਟ ਜਿਹੜੇ ਬਿਜਲੀ ਮੁਫਤ ਦੇ ਰਹੇ ਹਾਂ ਔਰਤਾਂ ਨੂੰ, ਹਾਲਾਂਕਿ ਉਹਨਾਂ ਅਜੇ ਤੱਕ ਜਿਹੜੀ ਫਾਈਨੈਂਸ਼ੀਅਲ ਹੈਲਪ ਦੀ ਗੱਲ ਕਰਦੇ ਹਾਂ, ਹਜ਼ਾਰ ਰੁਪਇਆ ਦੇਣ ਦੀ ਗਰੰਟੀ ਦਾ ਵਾਅਦਾ ਕੀਤਾ ਸੀ, ਦਿੱਤਾ ਕੁਝ ਨਹੀਂ।
ਜੀ
ਪੰਜਾਬੀ 'ਚ ਇੱਕ ਕਹਾਵਤ ਬਣੀ ਹੈ ਨਾ, ਕਹਿੰਦੇ ਕੀ ਜਿਹੜਾ ਗੰਜੀ ਨਹਾਊ ਤੇ ਕੀ ਨਿਚੋੜੂ ਜਿਹੜੀ ਹੈਗੀ ਹੈ। ਸੋ ਆਪ ਵਾਲੇ ਲੱਗਦਾ ਕਿ ਇੱਕ ਸਥਿਤੀ ਹੋਏਗੀ ਕੋਈ ਇਸ ਮਾਮਲੇ 'ਚ ਕਾਂਗਰਸ ਪਹਿਲਾਂ ਬਾਜੀ ਹੈ। ਜਿਹੜੀਆਂ ਗਰੰਟੀਆਂ ਆਪ ਵੱਲੋਂ ਐਲਾਨੀਆਂ ਜਾਣੀਆਂ ਜਿਹੜੀਆਂ ਸੁਭਾਵਿਕ ਹੀ ਹੈ, ਕਿਉਂਕਿ ਕਹਿੰਦੇ ਦੇਖੋ ਜੀ ਪੰਜਾਬ 'ਚ ਬਿਜਲੀ ਕਿਸ ਤਰ੍ਹਾਂ ਹੈ, ਔਰਤਾਂ ਦੇ ਰੁਜ਼ਗਾਰ ਦੀ ਗੱਲ ਕੀਤੀ ਹੈ ਉਹਨਾਂ, ਦੂਜੇ ਮੁੱਦਿਆਂ ਦੀ ਗੱਲ ਕੀਤੀ ਸੀ।
ਭਾਸ਼ਣ ਤਾਂ ਦਿੰਦੇ ਰਹੇ ਪਰ ਗਰੰਟੀਆਂ ਨਹੀਂ ਸੀ ਦੇਣੀਆਂ, ਕਿਉਂਕਿ ਉਡੀਕ ਕਰ ਰਹੇ ਸੀ ਅਰਵਿੰਦ ਕੇਜਰੀਵਾਲ ਆਉਣਗੇ ਤੇ ਤਾਂ ਜਾ ਕੇ ਕਿਤੇ ਗਰੰਟੀਆਂ ਦਾ ਐਲਾਨ ਕੀਤਾ ਜਾਏਗਾ। ਹੁਣ ਉਹ ਐਲਾਨ ਕਾਂਗਰਸ ਨੇ ਤਾਂ ਕਰਤਾ ਹੈ, ਸੋ ਇਹ ਐਲਾਨ ਪੂਰਾ ਹੋਏਗਾ ਕਿ ਨਹੀਂ ਹੋਏਗਾ, ਜਿਹੜੀ ਸਮੁੱਚੀ ਲੀਡਰਸ਼ਿਪ ਉਹਨਾਂ ਨੇ ਕਿਹਾ ਜੀ ਸਾਨੂੰ ਮੌਕਾ ਦਿਓ, ਗਰੰਟੀਆਂ ਪੂਰੀਆਂ ਕਰਾਂਗੇ। ਹੁਣ ਇਹ ਪੰਜਾਬ, ਜਿੱਦਾਂ ਪੰਜਾਬ ਦੇ ਲੋਕਾਂ ਦੇ ਸਿਰਾਂ ਤੋਂ ਹੀ ਗਰੰਟੀਆਂ ਤਾਂ ਪੂਰੀਆਂ ਹੁੰਦੀਆਂ, ਹਰਿਆਣਾ 'ਚ ਵੀ ਜੇ ਸਰਕਾਰ ਬਣੇਗੀ ਤਾਂ ਹਰਿਆਣਾ ਦੇ ਖਜ਼ਾਨੇ 'ਚ ਗਰੰਟੀਆਂ ਪੂਰੀਆਂ ਹੋਣਗੀਆਂ। ਪਰ ਇਹ ਸਵਾਲ ਹੈ ਇਸ ਕਰਕੇ ਦਿਲਚਸਪ ਹੈ, ਐਨ ਇਸ ਮੌਕੇ ਤੇ ਜਦੋਂ ਇੱਕ ਪਾਸੇ ਐਲਾਨ ਕੀਤਾ ਜਾ ਰਿਹਾ ਸੀ, ਉਸ ਪਾਸੇ ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ, ਉਹਦੇ 'ਚ ਇਸ ਮੁੱਦੇ ਤੇ ਇੱਕ ਸਵਾਲ ਲਿਆ ਜਾ ਰਿਹਾ ਸੀ ਕਿ ਜਿਹੜੀਆਂ ਮੁਫਤ ਰਿਆਇਤਾਂ ਦੇਣ ਦੀਆਂ ਸਹੂਲਤਾਂ ਦੇਣ ਦਾ ਮਾਮਲਾ ਹੈ, ਕੀ ਇਹਦੇ ਤੇ ਪਾਬੰਦੀ ਲੱਗਣੀ ਚਾਹੀਦੀ ਹੈ ਚੋਣਾਂ ਤੋਂ ਪਹਿਲਾਂ?
ਜੀ
ਕੀ ਇੱਦਾਂ ਗਰੰਟੀਆਂ ਦੇ ਸਕਦੀਆਂ ਕਿ ਅਸੀਂ ਜੀ ਔਰਤਾਂ ਨੂੰ ਇੰਨੇ ਇੰਨੇ ਪੈਸੇ ਦਿਆਂਗੇ, ਮੁਫਤ ਜਿਹੜੀ ਗੈਸ ਦਿਆਂਗੇ ਜਾਂ ਘੱਟ ਖਰਚੇ ਤੇ ਗੈਸ ਦਿਆਂਗੇ, ਇੱਦਾਂ ਦੇ ਹੋਰ ਕੰਸੈਸ਼ਨ ਦਿਆਂਗੇ?
ਹੂੰ
ਕੀ ਇਲੈਕਸ਼ਨ ਤੋਂ ਪਹਿਲਾਂ ਇਹ ਪੋਸੀਬਲ ਹੈਗਾ ਕਿ ਪੋਲੀਟੀਕਲ ਪਾਰਟੀਆਂ ਰਿਆਇਤਾਂ, ਸਾਰੇ ਜਾਣਦੇ ਹਾਂ ਆਪਾਂ ਕਿ ਵੋਟਾਂ ਦੇ ਕਾਰਨ ਹੀ ਐਲਾਨ ਕੀਤਾ ਜਾਂਦਾ ਹੈ, ਇੱਕ ਤਰ੍ਹਾਂ ਦਾ ਰਾਜਸੀ ਪਾਰਟੀਆਂ ਦਾ ਆਪਣਾ ਵੱਡਾ ਜੂਆ ਹੁੰਦਾ ਹੈ, ਜੇ ਤਾਂ ਜਿੱਤ ਗਏ ਤਾਂ ਉਹਨਾਂ 'ਚ ਕੁਝ ਲਾਗੂ ਵੀ ਕੀਤੀਆਂ ਜਾ ਸਕਦੀਆਂ, ਜੇ ਨਹੀਂ ਵੀ ਲਾਗੂ ਕਰਾਂਗੇ ਘੱਟੋ ਘੱਟ ਪੰਜ ਸਾਲ ਦੇ ਝੂਟੇ ਤਾਂ ਲੈ ਹੀ ਲਵਾਂਗੇ ਨਾ, ਫਿਰ ਦੇਖੀ ਜਾਏਗੀ।
ਜੀ ਜੀ ਜੀ
ਪੰਜਾਂ ਸਾਲਾਂ ਬਾਅਦ, ਜਿਵੇਂ ਪੰਜਾਬੀ 'ਚ ਕਹਿੰਦੇ ਕਿਹੜੇ ਰਾਜੇ ਦੀ ਪਰਜਾ ਹੁੰਦੀ ਹੈ, ਪੰਜ ਸਾਲ ਬਾਅਦ ਦੇਖਾਂਗੇ ਜਾ ਕੇ।
ਹੂੰ
ਸੋ ਸੁਪਰੀਮ ਕੋਰਟ 'ਚ ਵੀ ਇਸ ਮੁੱਦੇ ਤੇ ਸੁਣਵਾਈ ਹੋਈ ਹੈ, ਜਿਹਨੇ ਰਿਟ ਪਾਈ ਹੈ। ਹਾਲਾਂਕਿ ਰੈਗੂਲਰ ਜਿਹੜੀ ਸੁਣਵਾਈ ਨਹੀਂ ਸ਼ੁਰੂ ਹੋਈ, ਪਰ ਸੁਪਰੀਮ ਕੋਰਟ ਨੇ ਇੱਕ ਸਵਾਲ ਦੇ ਜਵਾਬ 'ਚ ਉੱਥੇ ਇਸ ਗੱਲ ਦੀ ਜਿਹੜੀ ਹੈਗੀ ਭਰੋਸਾ ਦਿੱਤਾ ਕਿ ਵੀ ਇਹ ਜਿਹੜਾ ਹੈਗਾ ਸੁਪਰੀਮ ਕੋਰਟ ਦਾ ਜਿਹੜਾ ਬਕਾਇਦਾ ਸੂਚੀ ਦਰਜ ਜਿਹੜੇ ਕੇਸ ਹੁੰਦੇ ਆ ਉਹਨਾਂ 'ਚ ਲੈ ਲਿਆ ਗਿਆ। ਅਗਲੇ ਸਮੇਂ 'ਚ, ਅਗਲੇ ਦਿਨਾਂ 'ਚ ਕਿਸੇ ਵੇਲੇ ਵੀ ਇਸ ਮੁੱਦੇ ਤੇ ਸੁਣਵਾਈ ਹੋਊਗੀ, ਸੋ ਉਦੋਂ ਤੱਕ ਹਰਿਆਣਾ ਦੀਆਂ ਚੋਣਾਂ ਤਾਂ ਨਿਕਲ ਜਾਣਗੀਆਂ। ਪਰ ਇਹ ਜ਼ਰੂਰ ਹੈ ਕਿ ਮਾਮਲਾ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਅਹਿਮ ਮਾਮਲਾ ਹੈ, ਇਸ ਮਾਮਲੇ ਤੇ ਅਸੀਂ ਲਾਜ਼ਮੀ ਸੁਣਵਾਈ ਕਰਾਂਗੇ।
ਜੀ
ਦੇਸ਼ 'ਚ ਵੱਡੀ ਬਹਿਸ ਚੱਲੀ ਵੀ ਹੈ ਇਸ ਮੁੱਦੇ ਨੂੰ ਲੈ ਕੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪ ਕਹਿੰਦੇ ਆ ਕਿ ਦੇਖੋ ਜੀ ਮੁਫਤ ਦੀਆਂ ਰਿਉੜੀਆਂ ਵੰਡਣ ਦਾ ਮਾਮਲਾ ਕਿੰਨਾ ਠੀਕ ਹੈ, ਪਰ ਜਦੋਂ ਪ੍ਰਧਾਨ ਮੰਤਰੀ ਆਪ ਰਿਉੜੀਆਂ ਵੰਡਦੇ ਆ ਤਾਂ ਫਿਰ ਉਹ ਨਾਲ ਦਿਆਂ ਨੂੰ ਮਿੱਠੀਆਂ ਲੱਗਦੀਆਂ। ਹੁਣ ਕਿਹਦੀਆਂ ਰਿਉੜੀਆਂ ਕਿਹਨੂੰ ਮਿੱਠੀਆਂ ਲੱਗਦੀਆਂ, ਕਿਹਨੂੰ ਕੌੜੀਆਂ ਲੱਗਦੀਆਂ, ਇਹ ਰਾਜਸੀ ਚੋਣਾਂ ਦੇ ਲੋਕਾਂ ਤੇ ਨਿਰਭਰ ਕਰੇਗਾ। ਹੁਣ ਕਾਂਗਰਸ ਨੇ ਐਲਾਨ ਕਰਤਾ, ਦੇਖਦੇ ਹਾਂ ਕਿ ਹਰਿਆਣੇ ਵਾਲਿਆਂ ਨੂੰ ਕਿੰਨੀਆਂ ਕੁ ਮਿੱਠੀਆਂ ਲੱਗਦੀਆਂ ਰਿਉੜੀਆਂ। ਜੀ ਪ੍ਰਭ।
ਜੀ ਬਿਲਕੁਲ। ਸੋ ਗੱਲ ਇੱਥੇ ਇਹ ਖਤਮ ਹੁੰਦੀ ਹੈ ਕਿ ਚਾਹੇ ਕੋਈ ਵੀ ਸਟੇਟ ਹੋਵੇ, ਚਾਹੇ ਨੈਸ਼ਨਲ ਲੈਵਲ ਤੇ ਹੋਵੇ, ਮੁਫਤਖੋਰੀ ਹੈ ਜਿਹੜੀ ਇਹ ਬੰਦ ਹੋਣੀ ਚਾਹੀਦੀ ਹੈ। ਤੁਸੀਂ ਜਿਹੜੀ ਆਪਣੀ ਮਹਿੰਗਾਈ ਹੈ ਉਸ ਨੂੰ ਘਟਾਉਣ ਦੀ ਗੱਲ ਕਰੋ, ਤੁਸੀਂ ਮਹਿੰਗਾਈ ਦਰ ਘਟਾਉਣ ਦੀ ਗੱਲ ਕਰੋ, ਪਰ ਤੁਸੀਂ ਮੁਫਤਖੋਰੀਆਂ ਵਾਲੇ ਜਿਹੜੇ ਸਬਜ਼ਬਾਗ ਦਿਖਾਉਂਦੇ ਹੋ ਲੋਕਾਂ ਨੂੰ, ਉਹਨਾਂ ਨੂੰ ਬੰਦ ਕਰਨਾ ਚਾਹੀਦਾ। ਇਹ ਪੋਲੀਟੀਕਲ ਪਾਰਟੀਆਂ ਵੱਲੋਂ ਕੀਤੇ ਗਏ ਵਾਅਦੇ ਅਖੀਰ ਦੇ ਵਿੱਚ ਬੜਾ ਵੱਡਾ ਪ੍ਰਭਾਵ ਛੱਡਦੇ ਨੇ। ਜੇ ਤੁਸੀਂ ਮੁਫਤ ਬਿਜਲੀ ਜਾਂ ਮੁਫਤ ਜੋ ਵੀ ਤੁਸੀਂ ਮੁਫਤਖੋਰੀ ਦਾ ਐਲਾਨ ਕਰਦੇ ਹੋ ਦਿੰਦੇ ਹੋ, ਤਾਂ ਉਹ ਇੱਕ ਖਜ਼ਾਨੇ ਤੇ ਵੱਡਾ ਬੋਝ ਪੈਂਦਾ ਹੈ, ਤੇ ਜੇ ਤੁਸੀਂ ਨਹੀਂ ਦਿੰਦੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਅਕਸ ਹੈ ਜਿਹੜਾ ਉਹ ਬਹੁਤ ਖਰਾਬ ਹੋ ਜਾਂਦਾ ਹੈ। ਸਿੱਧੂ ਸਾਹਿਬ, ਅਗਲੇ ਮੁੱਦੇ ਤੇ ਗੱਲ ਕਰਾਂਗੇ ਡੀਏਪੀ ਖਾਦ ਦੇ ਬਾਰੇ।
ਲਗਾਤਾਰ ਜਿਸ ਤਰ੍ਹਾਂ ਆਪਾਂ ਜ਼ਿਕਰ ਕਰਦੇ ਹਾਂ, ਡੀਏਪੀ ਖਾਦ ਨੂੰ ਲੈ ਕੇ ਹਾਲੇ ਵੀ ਸਮੱਸਿਆ ਜਿਹੜੀ ਉਹ ਨਹੀਂ ਟਲੀ ਤੇ ਲਗਾਤਾਰ ਪੰਜਾਬ ਸਰਕਾਰ ਲਈ ਇਹ ਸਮੱਸਿਆ ਬਣੀ ਹੋਈ ਹੈ।
ਹੂੰ
ਹੁਣ ਇਹ ਸਮੱਸਿਆ ਸਰਕਾਰ ਦੇ ਨਾਲ ਨਾਲ ਕਿਸਾਨਾਂ ਲਈ ਵੀ ਬਣ ਗਈ, ਕਿਉਂਕਿ ਅੱਗੇ ਜਿਹੜਾ ਸੀਜ਼ਨ ਹੈ ਜਿਹੜਾ ਕਣਕ ਦਾ ਬਿਜਾਈ ਦਾ ਉਹ ਆ ਰਿਹਾ ਹੈਗਾ, ਟਾਈਮ ਕੁਛ ਹੀ ਰਹਿ ਗਿਆ ਇਹਦੇ ਵਿੱਚ। ਸੋ ਤੁਸੀਂ ਕਿਵੇਂ ਦੇਖਦੇ ਹੋ ਕਿ ਹਾਲੇ ਤੱਕ ਇੰਨੀ ਵੱਡੀ ਸਮੱਸਿਆ ਬਣ ਚੁੱਕੀ ਹੈ ਕਿ ਹੱਲ ਹੀ ਨਹੀਂ ਹੋਈ ਸਰਕਾਰ ਤੋਂ?
ਕਿਸਾਨਾਂ ਦੇ ਮੁੱਦੇ ਤੇ ਹਮੇਸ਼ਾ ਸਰਕਾਰ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਪੰਜਾਬ ਸਰਕਾਰ ਹੋਵੇ, ਕੇਂਦਰ ਸਰਕਾਰ ਹੋਵੇ। ਹੁਣ ਡੀਏਪੀ ਖਾਦ ਤਾਂ ਹੋਰ ਜਾਣੀ ਕੋਈ ਦਿਨਾਂ ਤੱਕ ਹੀ ਕਹਿ ਲਈਏ ਆਪਾਂ, ਕਿਉਂਕਿ ਝੋਨੇ ਦੀ ਜਿਹੜੀ ਕਟਾਈ ਦਾ ਮੌਸਮ ਆਈ ਗਿਆ, ਜਿਹੜਾ ਅਗੇਤਾ ਝੋਨਾ ਹੈ ਉਹ ਤਾਂ ਬਾਰਾਂ ਦਿਨਾਂ ਤੱਕ, ਦਸਾਂ ਦਿਨਾਂ ਤੱਕ ਆਉਣਾ ਹੀ ਸ਼ੁਰੂ ਹੋ ਜਾਣਾ। ਕਟਾਈ ਹੋਏਗੀ ਤੇ ਨਾਲ ਦੀ ਨਾਲ ਕਣਕ ਦੀ ਬਿਜਾਈ ਸ਼ੁਰੂ ਹੋ ਜਾਣੀ ਹੈ। ਹੁਣ ਕਣਕ ਦੀ ਬਿਜਾਈ ਲਈ ਡੀਏਪੀ ਖਾਦ ਦੀ ਬਹੁਤ ਅਹਿਮੀਅਤ ਹੈ। ਪੰਜਾਬ ਨੂੰ ਘੱਟੋ ਘੱਟ ਪੰਜ ਲੱਖ ਟਨ ਤੋਂ ਉੱਪਰ ਡੀਏਪੀ ਖਾਦ ਦੀ ਲੋੜ ਹੈ ਤੇ ਇਸ ਵੇਲੇ ਪੰਜਾਬ ਕੋਲ ਜਿਹੜਾ ਸਟਾਕ ਹੈ ਮੁਸ਼ਕਲ ਨਾਲ ਹੀ ਡੇਢ ਲੱਖ ਟਨ ਦਾ ਹੈ। ਹੁਣ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਗੈਪ ਉਹਦਾ ਪੂਰਾ ਹੋ ਜਾਂਦਾ। ਜੇ ਗੈਪ ਹੀ ਇੰਨਾ ਵੱਡਾ ਹੈ, ਇਹਦੀ ਪੂਰਤੀ ਕਿਵੇਂ ਹੋਏਗੀ? ਫਿਰ ਉਹਦਾ ਕਈ ਪਾਸੇ ਨੁਕਸਾਨ ਹੁੰਦਾ ਹੈ।
ਜੀ
ਕਈ ਤਾਂ ਜਿਹੜੇ ਬਲੈਕ ਮਾਰਕੀਟ ਗਈ ਹੈ, ਦੋ ਨੰਬਰ ਦੀ ਖਾਦ ਹੈ, ਉਹ ਮਾਰਕੀਟ ਸੁੱਟੀ ਜਾਂਦੀ ਹੈ ਡੀਏਪੀ ਦੀ ਖਾਦ ਦੇ ਨਾਂ ਦੇ ਉੱਤੇ। ਕਿਸਾਨਾਂ ਦੇ ਨਾਲ ਵੀ ਠੱਗੀ ਹੁੰਦੀ ਹੈ, ਸਟੇਟ ਦੇ ਨਾਲ ਵੀ ਠੱਗੀ ਹੁੰਦੀ ਹੈ। ਇਸ ਤੋਂ ਇਲਾਵਾ ਜਿਹੜਾ ਕਿਸਾਨਾਂ ਲਈ ਬਿਜਾਈ ਦੇ ਵਿੱਚ ਵੀ ਦਿੱਕਤ ਆ ਸਕਦੀ ਹੈ। ਜਿਹੜੇ ਜੈਨੂਅਨ ਜਾਣਦੇ ਆ ਕਿ ਡੀਏਪੀ ਖਾਦ ਕੌਣ ਕਿਸ ਤਰੀਕੇ ਦੀ ਕਿੱਦਾਂ ਕਿੱਥੋਂ ਲੈਣੀ ਚਾਹੀਦੀ ਹੈ, ਕੌਣ ਕਿਹੜੀ ਸਹੀ ਖਾਦ ਹੋਏਗੀ। ਜੇ ਖਾਦ ਹੀ ਨਹੀਂ ਮਿਲੇਗੀ ਤਾਂ ਕਿਸਾਨ ਕਣਕ ਦੀ ਬਿਜਾਈ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਗੇ।
ਜੀ।
ਪੰਜਾਬ ਦੇ ਕੋਲ ਦੋ ਹੀ ਵੱਡੀਆਂ ਫਸਲਾਂ, ਕਣਕ ਤੇ ਝੋਨਾ। ਹੁਣ ਕਣਕ ਇੱਕ ਅਹਿਮ ਫਸਲ ਹੈ, ਉਹਦੇ ਚੱਲਦੇ ਹਾਂ ਜੇ ਕਿਸਾਨਾਂ ਸਿਰ ਹੋਰ ਗੱਲਾਂ ਦੇ ਉੱਤੇ ਲੈ ਕੇ ਅਸੀਂ ਬਹੁਤ ਸਾਰੇ ਦੋਸ਼ ਲਾਉਂਦੇ ਰਹਿੰਦੇ ਹਾਂ, ਮਾਮਲੇ ਉੱਠਦੇ ਰਹਿੰਦੇ ਆ ਜੀ, ਕਿਸਾਨ ਇੱਦਾਂ ਅੰਦੋਲਨ ਕਰਦੇ ਆ ਜੀ, ਸੜਕਾਂ ਤੇ ਬੈਠਦੇ ਆ ਜੀ, ਗਰੰਟੀਆਂ ਦੀ ਮੰਗ ਕਰਦੇ ਆ।
ਹੂੰ
ਹੁਣ ਡੀਏਪੀ ਖਾਦ ਦਾ ਮਾਮਲਾ ਇਹ ਤਾਂ ਹੈ ਨਹੀਂ ਕਿ ਇਹ ਤਾਂ ਹੈ ਨਹੀਂ ਕਿ ਅਚਾਨਕ ਹੜ੍ਹ ਆ ਕੇ ਪਤਾ ਹੀ ਨਹੀਂ ਲੱਗਿਆ। ਡੀਏਪੀ ਖਾਦ ਤਾਂ ਪਤਾ ਹੀ ਹੈ ਕਿ ਕਣਕ ਦੀ ਬਿਜਾਈ ਹੋਣੀ ਹੋਣੀ ਹੈ, ਸਮਾਂ ਵੀ ਤੈਅ ਹੈ।
ਜੀ
ਉਹ ਸਮੇਂ ਮੁਤਾਬਕ ਡੀਏਪੀ ਖਾਦ ਦਾ ਇੰਤਜ਼ਾਮ ਪਹਿਲਾਂ ਕਰਨਾ ਚਾਹੀਦਾ ਸੀ। ਇਹ ਕਿਹਾ ਹੀ ਜਾ ਰਿਹਾ, ਪੰਜਾਬ ਕਹਿੰਦਾ ਕਿ ਕੇਂਦਰ ਸਰਕਾਰ ਨੇ ਹੱਥ ਘੁੱਟ ਲਿਆ। ਹੁਣ ਕੇਂਦਰ ਸਰਕਾਰ ਨੇ ਜੇ ਹੱਥ ਘੁੱਟਿਆ ਤਾਂ ਉਦੋਂ ਦੱਸ ਰਹੇ ਹੋ ਜਦੋਂ ਤੁਹਾਡੇ ਆਪਣੇ ਪੱਲੇ ਨਹੀਂ।
ਹੂੰ
ਜੇ ਇਹੀ ਗੱਲ ਦੋ ਮਹੀਨੇ ਪਹਿਲਾਂ ਰੌਲਾ ਰੱਪਾ ਪਿਆ ਹੁੰਦਾ, ਸ਼ਾਇਦ ਕੇਂਦਰ ਦੇ ਦੇ ਵੀ ਗੱਲ ਦੇ ਉੱਤੇ ਕੋਈ ਉਹਦੇ ਧਿਆਨ ਦਿੰਦੇ, ਉਹ ਡੀਏਪੀ ਖਾਦ ਦੀ ਪੂਰਤੀ ਦੀ ਗੱਲ ਹੁੰਦੀ ਜਾਂ ਕਿਸਾਨ ਹੀ ਕੋਈ ਫੈਸਲਾ ਕਰਦੇ। ਹੁਣ ਤਾਂ ਪੰਜਾਬੀ 'ਚ ਇੱਕ ਕਹਾਵਤ ਆ ਨਾ, ਕਹਿੰਦੇ ਬੂਹੇ ਆਈ ਜੰਨ ਤੇ ਬਿੰਨੋ ਕੁੜੀ ਦੇ ਕੰਨ, ਤੇ ਬਿਜਾਈ ਦਾ ਮੌਕਾ ਆ ਗਿਆ, ਹੁਣ ਤੁਸੀਂ ਰੌਲਾ ਪਾਉਣਾ ਸ਼ੁਰੂ ਕਰਤਾ ਕਿ ਸਾਡੇ ਕੋਲੇ ਖਾਦ ਨਹੀਂ, ਖਾਦ ਨਹੀਂ।
ਕੰਨ ਜੀ।
ਫਿਰ ਸਾਰਾ ਭਾਂਡਾ ਕੇਂਦਰ ਦੇ ਸਿਰ।
ਹੂੰ
ਵੀ ਕੇਂਦਰ ਦੇ ਸਿਰ ਭਾਂਡਾ, ਅਸੀਂ ਨਹੀਂ ਕਹਿੰਦੇ ਕਿ ਕੇਂਦਰ ਦੋਸ਼ੀ ਨਹੀਂ ਹੈ, ਪਰ ਪੰਜਾਬ ਦੀ ਕਿਧਰੇ ਜ਼ਿੰਮੇਵਾਰੀ ਤਾਂ ਬਣਦੀ ਹੈ ਨਾ।
ਬਿਲਕੁਲ।
ਤੁਹਾਨੂੰ ਪਤਾ ਤਾਂ ਹੋਣਾ ਚਾਹੀਦਾ ਤੁਹਾਡੇ ਸਟਾਕ 'ਚ ਕਿੰਨੀ ਖਾਦ ਹੈ, ਕਿੰਨੀ ਨਹੀਂ ਹੈ।
ਹੂੰ
ਇਸ ਮਾਮਲੇ ਤੇ ਲੈ ਕੇ ਹੁਣ ਖੇਤੀ ਮੰਤਰੀ ਦਾ ਬਿਆਨ ਵੈਸੇ ਆਇਆ ਜ਼ਰੂਰ ਹੈ। ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਘਬਰਾਉਣਾ ਨਹੀਂ ਚਾਹੀਦਾ, ਅਸੀਂ ਸਾਡੇ ਕੋਲ ਜਿਹੜਾ ਵਾਜਬ ਸਟਾਕ ਥੋੜਾ ਹਾਈ ਹੈ, ਪਰ ਹੋਰ ਨਾਲ ਦੀ ਨਾਲ ਸਟਾਕ ਵੀ ਆ ਰਿਹਾ ਸੀ, ਕੇਂਦਰ ਨੂੰ ਲਿਖਿਆ। ਚੰਗੀ ਗੱਲ ਹੈ, ਇਹਦੀ ਪੂਰਤੀ ਹੋਣੀ ਚਾਹੀਦੀ ਹੈ। ਅਗਲੇ ਦਿਨਾਂ ਡੀਏਪੀ ਖਾਦ ਕੇਂਦਰ ਨੂੰ ਵੀ ਸੁਣਵਾਈ ਕਰਨੀ ਚਾਹੀਦੀ ਹੈ। ਇਹ ਹੁਣ ਕੋਈ ਰਿਆਇਤ ਜਾਂ ਕੰਸੈਸ਼ਨ ਦਾ ਹੈ ਨਹੀਂ, ਇਹ ਤਾਂ ਕਿਸਾਨਾਂ ਦਾ ਵੀ ਹੱਕ ਬਣਦਾ, ਪੰਜਾਬ ਦਾ ਵੀ ਹੱਕ ਬਣਦਾ।
ਜੀ
ਜੀ ਭਰਾ।
ਜੀ ਬਿਲਕੁਲ। ਸੋ ਸਮਾਂ ਜਿਹੜਾ ਸਿੱਧੂ ਸਾਹਿਬ ਹੋ ਗਿਆ, ਪਰ ਜਾਂਦੇ ਜਾਂਦੇ ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ, ਸੀਐਮ ਮਾਨ ਹੋਣਾ ਦੇ ਵੱਲੋਂ ਕੇਂਦਰ ਨੂੰ ਇੱਕ ਚਿੱਠੀ ਲਿਖੀ ਗਈ ਹੈ। ਇਹ ਜਿਹੜੀ ਚਿੱਠੀ ਹੈ ਭਾਰਤੀ ਖੁਰਾਕ ਨਿਗਮ ਵਿਭਾਗ ਹੈ ਜਿਹੜੀ ਉਹਨਾਂ ਨੂੰ ਲਿਖੀ ਗਈ ਹੈ ਕਿ ਤੁਸੀਂ ਚੌਲਾਂ ਦੀ ਜਿਹੜੀ ਪ੍ਰਬੰਧ ਹੈ, ਚੌਲਾਂ ਦੇ ਭੰਡਾਰ ਦਾ ਪ੍ਰਬੰਧ ਹੈ, ਉਹ ਪ੍ਰੋਪਰ ਕਰੋ। ਹਾਲਾਂਕਿ ਇਹਦੇ 'ਚ ਸਮਾਂ ਘੱਟ ਰਹਿ ਗਿਆ, ਚਿੱਠੀ ਪਹਿਲਾਂ ਲਿਖ ਦੇਣੀ ਚਾਹੀਦੀ ਸੀ, ਪਰ ਹੁਣ ਚਿੱਠੀ ਲਿਖੀ ਗਈ ਹੈ ਕਿ ਇਸ ਲਈ ਪ੍ਰੋਪਰ ਪ੍ਰਬੰਧ ਹੈ ਜਿਹੜੇ ਕੀਤੇ ਜਾਣ ਤੇ ਇਹਦੇ ਇਹਨੂੰ ਲੈ ਕੇ ਜਿਹੜਾ ਸਮਾਂ ਉਹ ਥੋੜਾ ਰਹਿ ਗਿਆ। ਸੋ ਸਿੱਧੂ ਸਾਹਿਬ, ਖਾਦ ਤੋਂ ਬਾਅਦ ਹੁਣ ਇਹ ਇੱਕ ਚਿੱਠੀ ਹੈ, ਸਮਾਂ ਘੱਟ ਹੈ, ਪਰ ਇਹ 'ਚ ਥੋੜਾ ਜਿਹਾ ਤੁਸੀਂ ਦੱਸੋ ਕਿ ਇਹ ਸਮੇਂ ਤੋਂ ਪਹਿਲਾਂ ਕਰਨਾ ਚਾਹੀਦਾ ਸੀ ਜਾਂ ਠੀਕ ਟਾਈਮ ਤੇ ਕੀਤੀ ਚਿੱਠੀ ਲਿਖੀ ਗਈ ਹੈ?
ਯੈਸ ਯੈਸ ਐਬਸੋਲੂਟਲੀ ਰਾਈਟ। ਆਪਾਂ ਇਸ ਮੁੱਦੇ ਤੇ ਸਮੇਂ ਦੇ ਲਿਹਾਜ਼ ਨਾਲ ਹੀ ਮੈਂ ਜ਼ਿਕਰ ਕਰਾਂਗਾ। ਦੇਖੋ, ਮੁੱਖ ਮੰਤਰੀ ਨੇ ਵੈਸੇ ਪਹਿਲੀ ਵਾਰ ਨਹੀਂ ਲਿਖਿਆ, ਪਹਿਲਾਂ ਵੀ ਲਿਖਿਆ ਇਸ ਮੁੱਦੇ ਦੇ ਉੱਤੇ ਕਿ ਸਾਡੇ ਜਿਹੜੇ ਭੰਡਾਰ ਹੈਗੇ ਆ ਉਹ ਨੱਕੋ ਨੱਕ ਭਰੇ ਪਏ ਆ।
ਜੀ
ਜਾਣੀ ਜੇ ਇੱਕ ਸੌ ਸੱਤਰ ਲੱਖ ਟਨ ਤੋਂ ਉੱਪਰ ਸਮਰੱਥਾ ਹੈਗੀ ਹੈ ਜਿਹੜੀ ਕਵਰ ਸਟੋਰ ਹੈਗੇ ਆ, ਤੇ ਲਗਭਗ ਇੰਨਾ ਕਿ ਝੋਨਾ ਇੱਕ ਸੌ ਇੱਕੀ ਲੱਖ ਟਨ ਜਿਹੜਾ ਹੈਗਾ, ਜਾਣੀ ਕਿ ਚਾਵਲ, ਤੇ ਤਕਰੀਬਨ ਜਿਹੜਾ ਹੈਗਾ ਪੰਜਾਹ ਲੱਖ ਟਨ ਦੇ ਕਰੀਬ ਜਿਹੜੀ ਕਿ ਕਣਕ ਆ ਜਿਹੜੀ ਭੰਡਾਰਾਂ ਦੇ ਵਿੱਚ ਪਈ ਹੈ।
ਹੂੰ
ਤੇ ਫਿਰ ਕਣਕ ਤੇ ਝੋਨਾ ਜਦੋਂ ਪਹਿਲਾਂ ਹੀ ਇੰਨਾ ਪਿਆ, ਨਵੀਂ ਸਪੇਸ ਕਿੱਥੋਂ ਬਣੇਗੀ? ਪੰਜਾਬ ਨੇ ਜਿਹੜਾ ਪੱਤਰ ਲਿਖਿਆ ਉਹਨਾਂ ਨੇ ਇਹੀ ਕਿਹਾ ਕਿ ਮਿਹਰਬਾਨੀ ਕਰਕੇ ਘੱਟੋ ਘੱਟ ਵੀਹ ਲੱਖ ਟਨ ਦੀ ਜੇ ਰੋਜ਼ਾਨਾ ਤੁਸੀਂ ਸਾਡੇ ਕੋਲੋਂ ਸਪਲਾਈ ਲਓਗੇ ਅਨਾਜ ਦੀ, ਤਾਂ ਸਾਡੇ ਲਈ ਜਗ੍ਹਾ ਦੀ ਪੂਰਤੀ ਹੋ ਸਕਦੀ ਹੈ।
ਜੀ
ਕਿਤੇ ਦਾ ਮੁਲਕ ਇਸ ਗੱਲ ਲਈ ਤਰਸਦਾ ਕਿ ਸਾਨੂੰ ਅਨਾਜ ਮਿਲਣਾ ਚਾਹੀਦਾ ਹੈ, ਗਰੀਬਾਂ ਨੂੰ ਸਸਤੇ ਅਨਾਜ ਦੀ ਗੱਲ ਕੀਤੀ ਜਾਂਦੀ ਹੈ।
ਹੂੰ
ਦੂਜੇ ਪਾਸੇ ਕੇਂਦਰ ਵੱਲੋਂ ਅਨਾਜ ਚੁੱਕਣ ਦਾ ਹੀ ਨਖਰਾ ਕਰਨਾ, ਇਹ ਸਮਝ ਨਹੀਂ ਲੱਗਦੀ ਕਿ ਇਸ ਮਾਮਲੇ 'ਚ ਦੇਰੀ ਕਿਉਂ ਕੀਤੀ ਜਾਂਦੀ ਹੈ। ਕਿਉਂਕਿ ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕਰਾਂ, ਮੈਂ ਸਮੇਂ ਦੇ ਲਿਹਾਜ਼ ਨਾਲ ਇੱਕ ਲਾਈਨ ਕਹਿ ਕੇ ਸਮਾਪਤ ਕਰਾਂਗਾ ਕਿ ਹੁਣ ਬਾਰਾਂ ਦਿਨ ਰਹਿ ਗਏ ਨਵੀਂ ਖਰੀਦ ਸ਼ੁਰੂ ਹੋਣ ਤੋਂ। ਨਵੀਂ ਖਰੀਦ ਸ਼ੁਰੂ ਹੋਣ ਤੋਂ ਬਾਅਦ ਕੀ ਇਹ ਸਪਲਾਈ ਸਾਂਭੀ ਜਾ ਸਕੇਗੀ?
ਜੀ
ਵੱਡਾ ਸਵਾਲ ਹੈ ਕੇਂਦਰ ਦੇ ਧਿਆਨ ਦੇ ਲਈ। ਜੀ
ਜੀ ਜੀ ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ, ਤੁਸੀਂ ਨਾਲ ਜੁੜੇ ਤੇ ਜਿਹੜੇ ਕੀਮਤੀ ਵਿਚਾਰ ਉਹ ਸਾਂਝੇ ਕੀਤੇ।
ਮਿਹਰਬਾਨੀ।
ਜੀ। ਸੋ ਗੱਲਬਾਤ ਕੀਤੀ ਹੈ ਪੰਜਾਬ ਦੇ ਤੇ ਹਰਿਆਣਾ ਦੇ ਕੁਝ ਅਹਿਮ ਮੁੱਦਿਆਂ ਦੇ ਉੱਪਰ ਕਿ ਆਖਿਰ ਕੀ ਕੁਝ ਹੈ ਜਿਹੜਾ ਉਹ ਚੱਲ ਰਿਹਾ ਹੈਗਾ ਦੇਸ਼ ਦੇ ਵਿੱਚ, ਹਰਿਆਣਾ ਦੇ ਵਿੱਚ, ਪੰਜਾਬ ਦੇ ਵਿੱਚ। ਉਮੀਦ ਹੈ ਤੁਹਾਨੂੰ ਪ੍ਰੋਗਰਾਮ ਹੈ ਜਿਹੜਾ ਉਹ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।